ਦੇਖੋ ਜੀ, ਇਹ ਮੁੰਡਾ ਗਿਆਨੀ ਧਿਆਨੀ ਡਿਊਟੀ ਕਰਦਾ ਗੁਰਦੁਆਰਾ ਸਾਹਿਬ, ਠੱਗੀ ਮਾਰਦਾ ਮੁੰਡਿਆਂ ਦੇ ਨਾਲ। ਇਹਨੂੰ ਗੱਡੀ ਬਹਾ ਕੇ ਖੜਨ ਡੇ ਹੁਣ, ਜਿੱਥੇ ਇਹਨੇ ਸਾਡੇ ਪਾਸਪੋਰਟ ਜਮ੍ਹਾਂ
ਪਤਾ ਨਹੀਂ ਭਾਈ ਕਿੰਨੇ ਬੰਦਿਆਂ ਦੇ ਪੈਸੇ ਮਾਰੇ ਇਹਨੇ।
15 ਬੰਦਿਆਂ ਦੇ ਪੈਸੇ ਮਾਰੇ ਇਹਨੇ।
ਤੇ ਬੰਦੇ ਉਧਰ ਜਾ ਕੇ ਫਸ ਜਾਂਦੇ ਆ।
ਫੜਨ ਲੱਗੇ ਆ। ਇਹ ਕਦੀ ਕਿਸੇ ਨੂੰ ਫੋਨ ਲਾਉਣ ਡਿਆ, ਕਦੀ ਕਿਸੇ ਨੂੰ। 10 ਵਜੇ ਤੋਂ ਲੈ ਕੇ 4 ਵਜੇ ਤੱਕ ਇਹਨੇ ਫੁੱਦੂ ਬਣਾਇਆ ਸਾਨੂੰ।
ਅਸੀਂ ਮੂਰਖ ਵਾਂ ਦੱਸ?
ਘਰ ਚੱਲ ਚੱਲਣਾ, ਪਰ ਰੁਕੋ ਹੁਣ ਉਹਦੇ।
ਲੰਗਰ ਵਾਲੇ ਬੰਦੇ ਆਉਂਦੇ ਹੀ ਆਏ ਗਾਂਹ ਸ਼ਹਿਰਾਂ ਤੈਨੂੰ ਚੁੱਕ ਕੇ ਲੈ ਜਾਣਾ ਈ ਉਹ। ਆਣ ਕੇ ਤੇਰੇ ਪਿੰਡ ਲਾਓ।
ਓਏ ਉਹਨੂੰ ਲਾ ਫੋਨ ਤੂੰ ਨਾਲੇ। ਹੁਣ ਉਹਨੂੰ।
ਚੋਰ ਨਾ ਹੋਵੇ ਤੇ।
ਹੁਣ ਸੱਦ ਉਹਨੂੰ।
ਓ ਯਾਰ ਲੈ ਕੇ ਜਾਣਾ ਯਾਰ ਜੋ ਮਰਜ਼ੀ।
ਉਹ ਇਹਨੂੰ ਲੈ ਕੇ ਨਹੀਂ ਜਾਣਾ, ਗਾਂਧੀ ਨੂੰ ਫੋਨ ਲਾ ਯਾਰ।
ਸਤਿ ਸ੍ਰੀ ਅਕਾਲ ਵੀਰ ਜੀ, ਮੇਰਾ ਨਾਮ ਰਣਜੀਤ ਸਿੰਘ, ਪਿੰਡ ਬੱਗਾ, ਜ਼ਿਲ੍ਹਾ ਅੰਮ੍ਰਿਤਸਰ ਜੀ। ਮਹਿਤਾ ਚੌਂਕ ਦੇ ਲਾਗੇ ਜੀ ਵੈਰੋ ਨੰਗਲ ਪਿੰਡ ਹੈ, ਜਿੱਥੋਂ ਦਾ ਚਮਕੌਰ ਸਿੰਘ ਨਾਂ ਦਾ ਠੱਗ ਅੱਜ ਤੋਂ 2 ਸਾਲ ਪਹਿਲਾਂ ਗੁਰਦੁਆਰਾ ਗੁਰੂਆਣਾ ਸਾਹਿਬ ਵਿੱਚ ਡਿਊਟੀ ਕਰਦਾ ਸੀ ਜੀ, ਜੋ ਕਿ ਬੱਚਿਆਂ ਨੂੰ ਤਬਲਾ ਸਿਖਾਉਂਦਾ ਸੀ, ਨਾਲ ਤਬਲੇ ਦੀ ਉੱਥੇ ਡਿਊਟੀ ਕਰਦਾ ਸੀ। ਵਿਦੇਸ਼ਾਂ 'ਚ ਘੱਲਣ ਦੇ ਨਾਂ 'ਤੇ ਬਹੁਤ ਵੱਡੀਆਂ ਠੱਗੀਆਂ ਮਾਰੀਆਂ ਉਹਨੇ, ਕਾਫੀ ਜਾਣਿਆਂ ਕੋਲ ਮਾਰੀਆਂ। ਹਾਂਜੀ, ਮੈਂ ਵੀ ਇਸ ਨਾਂ 'ਤੇ ਉਹਦੇ ਕੋਲ ਚਲ ਗਿਆ ਜੀ, ਗੁਰੂਆਣੇ ਗੁਰਦੁਆਰੇ ਚਲੋ ਡਿਊਟੀ ਕਰਦਾ, ਕੋਈ ਨਾ ਕੋਈ ਬੰਦਾ ਸੱਚਾ ਹੋਊਗਾ। ਹਾਂਜੀ, ਮੇਰੇ ਨਾਲ ਹੋਰ ਵੀ ਮੇਰੇ ਸੱਜਣ ਭਰਾ ਅੰਮ੍ਰਿਤਧਾਰੀ ਬੰਦੇ ਨਾਲ ਗਏ ਸੀ, ਜਿਸ ਟਾਈਮ 'ਤੇ ਉਹਨੂੰ ਪੈਸੇ ਦਿੱਤੇ, ਗੁਰੂਆਣਾ ਗੁਰਦੁਆਰੇ ਦਿੱਤੇ ਪੈਸੇ ਉਹਨਾਂ ਨੂੰ, ਉੱਥੇ ਉਹਨੂੰ ਰੂਮ ਮਿਲਿਆ ਸੀ। ਹਾਂਜੀ, ਬੇਨਤੀ ਆ ਵੀਰ ਜੀ, ਜਦੋਂ ਹੁਣ ਉਹਦੇ ਘਰਦਿਆਂ ਨੇ ਪੈਸੇ ਲੈ ਕੇ ਤੇ ਉਹਨੂੰ ਬੇਦਖਲ ਕਰਤਾ, 2 ਸਾਲ ਹੋ ਗਏ, ਕਿਤੇ ਉਹ ਟੱਕਰ ਨਹੀਂ ਡਿਆ। ਹਾਂਜੀ, ਪੈਸੇ ਮੈਂ ਸਾਰੇ ਉਹਨੂੰ ਵਿਆਜੀ ਲੈ ਕੇ ਦਿੱਤੇ ਸੀ ਵੀਰ ਜੀ। ਅਜੇ ਤੱਕ ਮੈਂ ਵਿਆਜ ਦੇਣ ਡਿਆ ਉਹਨਾਂ ਪੈਸਿਆਂ ਦਾ। ਤੇ ਜੇ ਮੇਰੇ ਵੀਰ ਕਿਸੇ ਨੂੰ ਮਿਲੇ ਜਾਂ ਉਹਨੂੰ ਇਹ ਮੇਰੀ ਪੋਸਟ ਸੈਂਡ ਕਰਿਓ, ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਮੇਰੇ ਪੈਸੇ ਵਾਪਸ ਕੀਤੇ ਜਾਣ ਜੀ। ਹਾਂਜੀ, ਮੇਰੇ ਵਿਆਜੀ ਪੈਸੇ ਚੱਲਣ ਡੇ ਅਜੇ ਤੱਕ ਵੀਰ ਜੀ।